ਦੋ ਗਰੀਬ ਪਰਿਵਾਰਾਂ ਨਾਲ ਵਾਪਰਿਆ ਭਾਣਾ।
ਇਹ ਰਾਤ ਨੂੰ ਛੱਤ ਪਈ ਸਾਡੀ ਤੇ ਸਾਡੇ ਇਹ ਬ- ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮਸੀਆਂ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਲਗਾਤਾਰ ਪੈਂਦੇ ਮੀਂਹ ਕਾਰਨ ਘਰਾਂ ਦੀਆਂ ਡਿੱਗੀਆਂ ਛੱਤਾਂ।
ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਕਿ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ,
ਗਰੀਬ ਵਿਧਵਾ ਔਰਤ ਨੇ ਸਮਾਜ ਸੇਵੀਆਂ ਤੇ ਸੰਸਥਾਵਾਂ ਨੂੰ ਲਗਾਈ ਮਦਦ ਦੀ ਗੁਹਾਰ।
ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਵਾਰ-ਵਾਰ ਫਾਰਮ ਭਰਨ ਤੋਂ ਬਾਅਦ ਵੀ ਨਗਰ ਕੌਂਸਲ ਨਹੀਂ ਕਰ ਰਿਹਾ ਕੋਈ ਸੁਣਵਾਈ।
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨੀ ਆਉਂਦੀ।
ਅਸੀਂ ਮਹੱਲੇ ਵਾਲੇ ਵੀ ਕੋਸ਼ਿਸ਼ ਕਰਨ ਡਏ ਆ ਸਾਰੇ, ਮੈਂ ਦਿਆਂ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ।
ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਲਈ ਛੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ।
ਗਰੀਬ ਵਿਧਵਾ ਔਰਤ ਜਿਸ ਦੀਆਂ ਤਿੰਨ ਕੁੜੀਆਂ ਨੇ ਤੇ ਉਸ ਕੋਲ ਕਮਾਈ ਦਾ ਕੋਈ ਸਾਧਨ ਵੀ ਨਹੀਂ ਹੈ, ਉਸ ਦੇ ਕੱਚੇ ਕਮਰੇ ਦੀ ਬਾਲਿਆਂ ਵਾਲੀ ਛੱਤ ਦਾ ਡਿੱਗ ਕੇ ਬੇਸਹਾਰਾ ਹੋ ਜਾਣ ਨਾਲ FATEHGARH CHURIAN ਦੇ ਵਾਰਡ ਨੰਬਰ ਗਿਆਰਾਂ ਦੀ ਵਿਧਵਾ ਔਰਤ ਹਰਜੀਤ ਕੌਰ ਤੇ ਉਸ ਦੇ ਜੇਠ ਸੁਖਵੰਤ ਸਿੰਘ ਦੋਵਾਂ ਉੱਪਰ ਇੱਕੋ ਹੀ ਰਾਤ ਦੁੱਖਾਂ ਦਾ ਪਹਾੜ ਡਿੱਗ ਪਿਆ, ਜਦੋਂ ਲਗਾਤਾਰ ਹੋਈ ਬਰਸਾਤ ਦੇ ਕਾਰਨ ਦੋਵਾਂ ਦੇ ਘਰਾਂ ਦੀਆਂ ਬਾਲੇ ਵਾਲੀਆਂ ਛੱਤਾਂ ਹੇਠਾਂ ਡਿੱਗ ਪਈਆਂ, ਜਿਸ ਨਾਲ ਗਰੀਬ ਪਰਿਵਾਰ ਤੇ ਵੱਡੀ ਮੁਸੀਬਤ ਆਣ ਪਈ ਤੇ ਉਹਨਾਂ ਨੇ ਮਦਦ ਲਈ ਗੁਹਾਰ ਲਗਾਈ ਹੈ। ਵਿਧਵਾ ਹਰਜੀਤ ਕੌਰ ਤੇ ਜੇਠ ਸੁਖਵੰਤ ਸਿੰਘ ਨੇ ਰਾਜਨੀਤਿਕ ਪਾਰਟੀਆਂ ਉੱਪਰ ਗੁੱਸਾ ਕੱਢਦਿਆਂ ਕਿਹਾ ਕਿ ਲੀਡਰ ਵੋਟਾਂ ਮੰਗਣ ਤਾਂ ਆ ਜਾਂਦੇ ਨੇ, ਪਰ ਅਸੀਂ ਆਪਣੇ ਮਕਾਨ ਦੀ ਛੱਤਾਂ ਲਈ ਵਾਰ-ਵਾਰ ਕਹਿ ਕੇ ਥੱਕ ਗਏ। ਅਨੇਕਾਂ ਵਾਰ ਫਾਰਮ ਭਰ ਕੇ FATEHGARH CHURIAN ਨਗਰ ਕੌਂਸਲ ਦਫ਼ਤਰ ਵੀ ਦੇ ਚੁੱਕੇ ਹਾਂ, ਪਰ ਕਿਸੇ ਨੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਗਿਆਰਾਂ ਵਾਰਡ ਦੇ ਲੀਡਰ ਡੀਂਗਾਂ ਤਾਂ ਬਹੁਤ ਮਾਰਦੇ ਨੇ, ਪਰ ਅੱਜ ਤੱਕ ਕਿਸੇ ਨੇ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਤੇ ਅਖੀਰ ਉਹਨਾਂ ਦੇ ਘਰਾਂ ਦੀਆਂ ਬਾਲੇ ਵਾਲੀਆਂ ਛੱਤਾਂ ਹੇਠਾਂ ਡਿੱਗ ਪਈਆਂ ਨੇ ਤੇ ਹੁਣ ਦੁਖੀ ਪਰਿਵਾਰ ਨੇ ਸਮਾਜ ਸੇਵੀਆਂ ਤੇ ਸੰਸਥਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਇਸ ਮੌਕੇ ਮੁਹੱਲਾ ਵਾਸੀ ਸੇਵਾ ਮੁਕਤ ਪੰਚਾਇਤ ਅਫਸਰ ਸੁਖਪਾਲ ਸਿੰਘ ਤੇ ਰਘਬੀਰ ਸਿੰਘ ਨੇ ਸਮਾਜ ਸੇਵੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਅਸੀਂ ਵੀ ਗਰੀਬ ਪਰਿਵਾਰ ਦੀ ਮਦਦ ਕਰਾਂਗੇ ਤੇ ਸਮਾਜ ਸੇਵੀ ਵੀ ਇਹਨਾਂ ਦੀ ਮਦਦ ਕਰਨ।
ਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ।
ਜੀ ਕੌਰ ਜੀ, ਅਹ, ਕਮਰਾ ਸੀਗਾ ਤੁਹਾਡਾ ਡਿੱਗ ਗਿਆ ਜੀ, ਕਿਵੇਂ ਹੋਇਆ?
ਉਹ ਹਾਂਜੀ ਨੇ ਵਿਧੀਆਂ ਨਾ ਤੋਂ ਆਦਮੀ ਹੈ ਨਹੀਂ ਸਿਰ ਤੇ।
ਹਾਂਜੀ। ਅੱਛਾ।
ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ ਬਹੁਤੀ ਜ਼ਿਆਦਾ ਖਰਾਬ।
ਬੱਚੇ ਬੱਚਿਆਂ ਦਾ ਵੀ
ਬੱਚੇ ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਹੈਗੀਆਂ।
ਕਮਾਈ ਦਾ ਹੈਗਾ ਕੋਈ ਸਾਧਨ?
ਕੋਈ
ਨਾ ਸਾਰ ਕੋਈ ਨਹੀਂ, ਬੱਚਾ ਹੈ ਨਹੀਂ, ਮੁੰਡਾ ਕੋਈ ਨਹੀਂ।
ਉਹ, ਕਮਾਈ ਦਾ ਸਾਧਨ ਨਹੀਂ?
ਨਾ
ਨਹੀਂ ਹੈ ਨਹੀਂ। ਉਹ ਪੈਸਨ ਵਸਣ ਲੱਗੀ ਉਹਦੇ ਵਿੱਚ ਸਰਦਾ ਕੰਮ ਬਸ।
ਅੱਛਾ, ਰੋਟੀ ਪਾਣੀ ਜਿਹੜਾ ਚੌਂਕੇ ਦਾ ਮਾੜਾ ਮੋਟਾ
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਨਾ ਤੁਰਿਆ ਵੀ ਕੋਈ, ਲੱਤਾਂ ਬੜੀਆਂ ਪੀੜ ਹੁੰਦੀ, ਕੰਮ ਵੀ ਨਹੀਂ ਹੁੰਦਾ ਕੋਈ। ਸਕਰਾਤ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਸੁਖਵੰਤ ਸਿੰਘ ਜੀ, ਅਹ, ਕਿਸ ਤਰ੍ਹਾਂ ਹੋਈ ਇਹ ਘਟਨਾ?
ਇਹ ਜੀ ਬਰ- ਬਰਸਾਤ ਲਗਾਤਾਰ ਪੈ ਰਹੀ ਆ ਤੇ ਮਕਾਨ ਸਾਡੇ ਕੱਚੇ ਸੀ ਤੇ ਦੀਵਾਰ ਪ- ਇਸ ਵੇਲੇ ਸ- ਇਹ ਰਾਤ ਨੂੰ ਛੱਤ ਪਈ ਸਾਡੀ ਤੇ ਸਾਡੇ ਇਹ ਅਬ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮਸੀ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਕਈ ਵਾਰੀ ਭਾਜੀ ਅਸੀਂ ਭਰ ਭਰ ਕੇ ਦਿੱਤੇ, ਸਾਡੀ ਕਿਸੇ ਨੇ ਨਹੀਂ ਪੁੱਛਿਆ ਹੈਗਾ ਸਾਨੂੰ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ ਹੈਗਾ।
ਇਹਦੇ ਤੁਹਾਡੇ ਫਾਰਮ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਵਾਲੇ?
ਹਾਂਜੀ ਭਾਜੀ, ਭਰੇ ਸੀ, ਕਿੰਨੀ ਵਾਰੀ ਭਰੇ ਸੀਗੇ।
ਅੱਛਾ, ਇਹ
ਉਦਣ ਵੀ ਗਈ ਹਾਂ, ਉਦਣ ਵੀ ਕਮੇਟੀ ਘਰ ਕਾਫੀ ਚਿਰ ਦੇ ਦਿੱਤੇ, ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ।
ਇੱਕ ਵੀ ਕਿਸ਼ਤ ਨਹੀਂ ਮਿਲੀ?
ਨਹੀਂ, ਕੋਈ ਨਹੀਂ ਮਿਲੀ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ। ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ।
ਚਲੋ, ਕੋਈ ਸਸ- ਸਮਾਜ ਸੇਵੀ ਸੰਸਥਾ ਆਈ ਅੱਗੇ ਮਦਦ ਲਈ, ਕੋਈ ਕਿਹਾ
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ।
ਨਹੀਂ, ਹੁਣ ਜਦੋਂ ਤੁਹਾਡਾ ਮਹੱਲੇ ਵਾਸੀ ਆਏ ਪੁੱਛਣ
ਕੁਛ ਨਹੀਂ, ਨਹੀਂ ਕੋਈ ਨਹੀਂ ਆਇਆ।
ਆ ਵੀਰ ਹੋਣੇ ਆਏ ਹੁਣ।
ਇਹ ਭਾਜੀ ਹੁਣੀ ਜਿਹੜੇ ਇੱਥੇ ਖਲੋਤੇ, ਇਹ ਆਏ ਨੇ।
ਨੰਬਰ ਬੋਲ ਦਿਓ ਜੇ ਕਿਸੇ ਭੈਣ ਭਰਾ ਨੇ ਮਦਦ ਕਰਨੀ ਹੈ ਤੇ।
ਮੇਰਾ ਮੇਰਾ ਸ- ਇਹ ਸਤਾਨਵੇਂ ਸੱਤ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਨੰਬਰ ਮੇਰਾ ਹੈ। ਜਿਹਨੇ ਮੇਰੀ ਮ- ਵੀਰ ਭੈਣ ਨੂੰ ਮਦਦ ਕਰਨੀ ਹੈ, ਉਹ ਕਰ ਸਕਦਾ ਹੈ। ਬਹੁਤ ਧੰਨਵਾਦ ਹੋਏਗਾ ਤੁਹਾਡਾ।
ਫਿਰ ਬੋਲ ਨੰਬਰ ਫਿਰ ਫਿਰ।
ਮੈਂ ਸਤਾਨਵੇਂ ਅੱਠ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਮੇਰਾ ਨੰਬਰ ਹੈ। ਜਿਹਨੇ ਮੇਰੀ ਭੈਣ ਵੀਰ ਭੈਣ ਨੂੰ ਮਦਦ ਮੇਰੀ ਕਰਨੀ ਹੋਵੇ, ਕਰ ਸਕਦਾ ਹੈ। ਗਰੀਬ ਪਰਿਵਾਰ ਹੈ, ਆਪਾਂ ਮਦਦ ਕੀਤੀ ਜਾਏ ਸਾਡੀ।
ਅਹ ਸੈਕਟਰੀ ਸਾਹਿਬ, ਤੁਹਾਡੇ ਮੁਹੱਲੇ ਗਰੀਬ ਪਰਿਵਾਰ ਸੁਖਵੰਤ ਸਿੰਘ ਦਾ ਛੱਤ ਡਿੱਗੀ ਆ, ਮੰਦਾ ਹਾਲ ਵਿਚਾਰਿਆਂ ਦਾ।
ਹਾਂਜੀ, ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਵੀ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਚ- ਅਹ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ। ਹਾਂਜੀ, ਤੇ ਅਸੀਂ ਮਹੱਲੇ ਵਾਲੇ ਵੀ ਕੋਸ਼ਿਸ਼ ਕਰਨ ਰਹੇ ਆ ਸਾਰੇ, ਮੈਂ ਧਿਆਨ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਹੈ ਜੀ। ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਲਈ ਛੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ, ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਏ।